ਤੁਹਾਡਾ ਸਭ ਦਾ ਸਵਾਗਤ ਹੈ ਜੀ ਮੇਰੇ ਆਪਣੇ ਚੈਨਲ Kulvir Singh ਤੇ। ਮੈਂ ਤੁਹਾਡੇ ਲਈ ਅੱਜ ਲੈ ਕੇ ਆ ਰਿਹਾ ਧੰਨ ਧੰਨ ਬਾਬਾ ਮੁਕੰਦ ਦਾਸ ਜੀ ਮਹਾਰਾਜ ਦੀ ਸਮਾਧ ਦੀ ਵੀਡੀਓ, ਤੇ ਵੀਡੀਓ ਦੇ ਵਿੱਚ ਤੁਹਾਨੂੰ ਬਾਬਾ ਜੀ ਦੇ ਬਾਰੇ ਦੱਸਾਂਗੇ। ਤੇ ਸਮਾਧ ਬਹੁਤ ਸੁੰਦਰ ਬਣੀ ਹੋਈ ਹੈ, ਅੰਦਰੋਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਇਹ ਬੇਰੀ ਜੀ ਬਾਬਾ ਜੀ ਦੇ ਵੇਲੇ ਦੀ ਹੈ। ਇਹ ਬੇਰੀ ਬਾਬਾ ਜੀ ਦੇ ਵੇਲੇ ਦੀ ਬੇਰੀ ਹੈ, ਪੁਰਾਣੀ ਬੇਰੀ ਹੈ। ਸੰਗਤਾਂ ਦੇ ਅਨੁਸਾਰ ਇਹ ਬੇਰੀ ਜੋ ਹੈ ਬਾਬਾ ਜੀਆਂ ਦੇ ਵਕਤ ਦੀ ਹੈ। ਆਓ ਅੱਗੇ ਤੁਹਾਨੂੰ ਸਮਾਧ ਦੇ ਦਰਸ਼ਨ ਕਰਾਉਂਦੇ ਹਾਂ। ਇੱਕ ਆਹ ਬੋਹੜ ਦਾ ਦਰਖਤ ਬਹੁਤ ਸੁੰਦਰ ਹੈ ਬਾਬਾ ਜੀ ਦੀ ਸਮਾਧ ਤੇ। ਧਿਆਨ ਨਾਲ ਵੇਖੋ, ਇਹੋ ਜਿਹਾ ਬੋਹੜ ਤੁਸੀਂ ਕਦੇ ਵੇਖਿਆ ਨਹੀਂ ਹੋਣਾ। ਇੱਧਰ ਆਪਾਂ ਹੈਂਡ ਵਾਸ਼ ਤੇ ਹੱਥ ਧੋ ਕੇ ਇਹ ਕੁਟੀਆ ਸਾਹਿਬ ਹੈ ਜੀ, ਜਿੱਥੇ ਸੰਗਤਾਂ ਬਾਬਾ ਜੀ ਨੂੰ ਨਮਸਕਾਰ ਕਰਦੀਆਂ ਹਨ, ਮੱਥੇ ਟੇਕਦੀਆਂ ਹਨ। ਅੰਦਰੋਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਇੱਥੇ ਬਾਬਾ ਜੀ ਦੀ ਮੂਰਤੀ ਰੱਖੀ ਹੋਈ ਹੈ। ਇੱਥੇ ਸੰਗਤਾਂ ਸ਼ਾਮ ਸਵੇਰੇ ਦਰਸ਼ਨ ਕਰਨ, ਬਾਬਾ ਜੀ ਦੇ ਮੱਥਾ ਟੇਕਣ, ਜੋਤਾਂ ਲਾਉਣ ਸੰਗਤ ਪਹੁੰਚਦੀ ਹੈ। ਬਾਉਂਡਰੀ ਬਾਬਾ ਜੀ ਦੇ ਬਣੀ ਹੋਈ ਹੈ। ਆਹ ਕਮਰਾ ਸ੍ਰੀ ਸਾਲ ਦੇ ਵਿੱਚ ਜੋ ਪਾਠ ਹੁੰਦਾ ਹੈ, ਉਸ ਦੇ ਪ੍ਰਕਾਸ਼ ਵਾਸਤੇ ਬਣਾਇਆ ਗਿਆ ਹੈ। ਅੰਦਰੋਂ ਤੁਹਾਨੂੰ ਅੱਜ ਅਸੀਂ ਵਿਖਾ ਨਹੀਂ ਸਕੇ। ਅੰਦਰੋਂ ਇਸ ਦਾ ਦ੍ਰਿਸ਼ ਬਹੁਤ ਚੰਗਾ ਬਣਿਆ ਹੋਇਆ ਹੈ, ਬਹੁਤ ਸੋਹਣਾ ਬਣਿਆ ਹੋਇਆ ਹੈ। ਇਹ ਬਾਬਾ ਜੀ ਦਾ ਆਸਣ ਹੈ, ਬਹੁਤ ਸੋਹਣਾ ਬਣਿਆ ਹੋਇਆ ਹੈ। ਬਾਬਾ ਜੀ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਹਨ। ਇਹ ਕਿਸੇ ਸੇਵਾਦਾਰ ਨੇ ਬਾਬਾ ਜੀ ਦੇ ਲਈ ਏਸੀ ਪੁੰਨ ਕੀਤਾ ਹੈ। ਸੁਣਨ ਦੇ ਵਿੱਚ ਆਇਆ ਹੈ ਕਿ ਜੋ ਸੰਗਤਾਂ ਸ਼ਰਧਾ ਦੇ ਨਾਲ ਬਾਬਾ ਜੀ ਦੇ ਦਰਸ਼ਨ ਕਰਨ ਆਉਂਦੀਆਂ ਹਨ, ਇੱਥੇ ਕੋਈ ਵੀ ਆਪਣੀ ਸੁੱਖ ਸੁੱਖਦੀਆਂ ਹਨ ਤਾਂ ਸੁੱਖਾਂ ਵਰ ਆਉਂਦੀਆਂ ਹਨ। ਇਹ ਦ੍ਰਿਸ਼ ਹੈ ਬਾਬਾ ਜੀ ਦੀ ਸਮਾਧ ਦਾ। ਸੰਗਤ ਸ਼ਰਧਾ ਦੇ ਨਾਲ ਜੋ ਵੀ ਸੁੱਖ ਨਾਲ ਸੁੱਖਦੀ ਹੈ, ਉਹ ਇੱਥੇ ਆ ਕੇ ਪੂਰੀਆਂ ਹੁੰਦੀਆਂ ਹਨ। ਦੁੱਧ ਪੁੱਤ ਦੀਆਂ ਸੁੱਖਾਂ ਸਭ ਇਸ ਦਰ 'ਤੇ ਆ ਕੇ ਪੂਰੀਆਂ ਹੁੰਦੀਆਂ ਹਨ। ਸੰਗਤਾਂ ਦੇ ਲਈ ਆਹ ਬਾਥਰੂਮ ਵੀ ਬਣੇ ਹੋਏ ਹਨ।
ਤੇ ਸੁਣਨ ਦੇ ਵਿੱਚ ਆਇਆ ਕਿ ਬਾਬਾ ਜੀ ਨੇ ਉਸ ਟਾਈਮ ਦੇ ਵਿੱਚ ਉਰੇ ਗੰਗਾ ਪੈਦਾ ਕਰਤੀ ਸੀ। ਇਹ ਜੋ ਸਥਾਨ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਇਹ ਜਗ੍ਹਾ ਲਿਖਿਆ ਹੋਇਆ ਹੈ, ਇਸ ਥਾਂ ਤੇ ਸੇਵਕਾਂ ਦੇ ਕਹਿਣ ਤੇ ਸੰਤ ਬਾਬਾ ਮੁਕੰਦ ਦਾਸ ਜੀ ਨੇ ਮਿਤੀ 14/4/1928 ਨੂੰ ਗੰਗਾ ਪ੍ਰਗਟ ਕੀਤੀ ਸੀ। ਇਸ ਜਗ੍ਹਾ ਤੇ ਬਾਬਾ ਜੀ ਨੇ ਗੰਗਾ ਪ੍ਰਗਟ ਕੀਤੀ ਸੰਗਤਾਂ ਦੇ ਕਹਿਣ ਤੇ। ਇਹ ਕੁਟੀਆ ਸਾਹਿਬ ਬਣੀ ਹੋਈ ਹੈ ਗੰਗਾ ਦੀ। ਸੰਗਤਾਂ ਦੇ ਕਹਿਣ ਤੇ ਬਾਬਾ ਜੀ ਨੇ ਗੰਗਾ ਪ੍ਰਗਟ ਕੀਤੀ ਸੀ ਤੇ ਉਸ ਗੰਗਾ ਦਾ ਪਿੰਡ ਦੇ ਵਿਚਕਾਰ ਸਰੋਵਰ ਵੀ ਬਣਿਆ ਹੋਇਆ ਹੈ, ਤੁਹਾਨੂੰ ਉਸ ਦੇ ਵੀ ਦਰਸ਼ਨ ਕਰਾਵਾਂਗੇ। ਕੰਮ ਚੱਲਦਾ ਰਹਿੰਦਾ ਹੈ, ਇਸ ਕਰਕੇ ਇੱਟ ਵਗੈਰਾ, ਬਜਰੀ, ਸਭ ਕੰਮ ਧੰਦਾ ਐਈਂ ਪਿਆ ਹੈ। ਸੇਵਾਦਾਰ ਥੋੜ੍ਹਾ ਕੰਮ ਰਹਿੰਦਾ ਹੈ, ਦੁਬਾਰੇ ਚਲਾਉਣਗੇ ਇੱਕ ਦੋ ਦਿਨ ਦੇ ਵਿੱਚ। ਇਹ ਬਾਬਾ ਜੀ ਦੀ ਸਮਾਧ ਬਣੀ ਹੋਈ ਹੈ ਜੀ। ਤੁਹਾਨੂੰ ਦ੍ਰਿਸ਼ ਦਿਖਾ ਦਈਏ ਚੰਗੀ ਤਰ੍ਹਾਂ। ਇਹ ਸਮਾਧ ਜੀ ਪਿੰਡ ਕਣਕਵਾਲ ਭੰਗੂਆਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ ਵਿਖੇ ਬਣੀ ਹੋਈ ਹੈ। ਇਹ ਜੋ ਆਪਣਾ ਚੀਮਿਆਂ ਤੋਂ ਲਹਿਰੇ ਨੂੰ ਰੋਡ ਜਾਂਦਾ ਹੈ, ਉਸ ਦੇ ਉੱਪਰ ਪਿੰਡ ਸਥਿਤ ਹੈ।